ਹਲਕਾ ਗੁਰੂ ਹਰਸਹਾਇ ਦੇ ਪਿੰਡ ਕੁਤਬਗੜ੍ਹ ਭਾਟਾ ਵਿਖੇ ਇੱਕ ਵਿਆਹੁਤਾ ਨੇ ਆਪਣੇ ਪਤੀ ਸੱਸ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਣਯੋਗ ਹੈ ਕਿ ਪਿੰਡ ਗੋਲੂ ਕਾ ਮੋੜ ਦੀ ਜੰਮਪਲ ਅਤੇ ਕਸ਼ਮੀਰ ਲਾਲ ਦੀ ਬੇਟੀ ਸਿਮਰਨ ਉਰਫ ਸੁਰਜੀਤ ਕੌਰ ਨੇ ਜਿਸ ਜੋ ਕਿ ਆਪਣੇ ਪਤੀ ਦੀ ਕੁੱਟਮਾਰ ਤੋਂ ਪਰੇਸ਼ਾਨ ਹੋ ਕੇ ਉਸ ਨੇ ਆਪਣੇ ਉੱਪਰ ਤੇਲ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਅਤੇ ਆਪਣੇ ਆਖਰੀ ਸਾਹ ਸੀਐਮਸੀ ਹਸਪਤਾਲ ਵਿੱਚ ਲਏ ਨੇ। ਸਿਮਰਨ ਦਾ ਪੇਕਾ ਪਰਿਵਾਰ ਉਸ ਨੂੰ ਆਪਣੇ ਪਿੰਡ ਗੋਲੂ ਕਾ ਮੋੜ ਲੈ ਆਉਂਦਾ ਤੇ ਸਿਮਰਨ ਦੇ ਪੇਕੇ ਪਰਿਵਾਰ ਵਿੱਚੋਂ ਉਸ ਦੀ ਵੱਡੀ ਭੈਣ ਨੇ ਉਸ ਦੇ ਸਹੁਰੇ ਪਰਿਵਾਰ ਤੇ ਕਥਿਤ ਦੋਸ਼ ਲਗਾਉਂਦਿਆਂ ਕਿਹਾ ਕਿ ਉਹ ਬੜੀ ਬੁਰੀ ਤਰ੍ਹਾਂ ਮੇਰੀ ਭੈਣ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਕਾਰਨ ਸਾਡੀ ਭੈਣ ਦੁਖੀ ਹੋ ਚੁੱਕੀ ਸੀ ਅਤੇ ਉਹਦੀ ਹਸਪਤਾਲ ਵਿੱਚ ਜੇਰੇ ਇਲਾਜ ਮੌਤ ਹੋ ਗਈ ਹੈ। ਦੂਸਰੇ ਪਾਸੇ ਗੁਰੂ ਹਰਸਹਾਇ ਦੀ ਪੁਲਿਸ ਨੇ ਸਹੁਰੇ ਪਰਿਵਾਰ ਖਿਲਾਫ ਬਣਦੀ ਕਾਰਵਾਈ ਕਰਕੇ ਮਾਮਲਾ ਦਰਜ ਕਰ ਲਿਆ।
ਮੇਰੀ ਭੈਣ ਸੁਰਜੀਤ ਕੌਰ ਨੂੰ ਇਨਸਾਫ ਦਵਾਇਆ ਜਾਵੇ। ਮੇਰੀ ਭੈਣ ਸੁਰਜੀਤ ਕੌਰ ਨੂੰ ਵੀਹ ਸਾਲ ਤੋਂ ਇਹ ਬਹੁਤ ਤੰਗ ਰਹੀ ਏ। ਇਸ ਬੰਦੇ ਨੇ ਉਹਨੂੰ ਬਹੁਤ ਕੁੱਟਿਆ, ਮਾਰਿਆ। ਅਸੀਂ ਭੈਣ ਨੂੰ ਘਰੇ ਲਿਆਂਦਾ, ਪਰ ਅਸੀਂ ਛੇ ਛੇ ਮਹੀਨੇ ਭੈਣ ਨੂੰ ਰੱਖ ਕੇ ਫਿਰ ਇਸ ਕੁੱਤੇ ਦੇ ਲੜ ਤੋਰ ਦਿੰਦੇ ਸੀ। ਪਰ ਇਸ ਬੰਦੇ ਨੇ ਸਾਡੀ ਲਾਜ ਨਹੀਂ ਰੱਖੀ, ਬਿਲਕੁਲ ਨਹੀਂ ਰੱਖੀ ਇਸ ਬੰਦੇ ਨੇ ਸਾਡੀ ਲਾਜ। ਇਹ ਸਾਡੀ ਭੈਣ ਨੂੰ ਕੁੱਟਦਾ ਹੀ ਰਿਹਾ ਏ। ਜਦੋਂ ਉਹਨੇ ਆਣਾ, ਉਹਨੇ ਕਹਿਣਾ ਮੈਨੂੰ ਝੱਗਾ ਚੱਕ ਕੇ ਵਿਖਾਣਾ, ਭੈਣੇ ਆ ਮੈਨੂੰ ਮਾਰਿਆ ਸੂ। ਉਹਦੀ ਕੁੱਟ-ਕੁੱਟ ਕੇ ਉਹਨੇ ਉਹਦੀ ਧੂਈ ਤੋੜ ਦਿੱਤੀ ਏ। ਸਾਡੀ ਭੈਣ ਨੇ ਖਲੋ ਕੇ ਹੀ ਰੋਟੀ ਖਾਣੀ ਏ, ਖਲੋ ਕੇ। ਉਹਦੇ ਕੋਲ ਬੈਠਾ ਵੀ ਨਹੀਂ ਜਾਂਦਾ ਹੁੰਦਾ ਸੀ ਸਾਡੀ ਭੈਣ ਕੋਲ। ਜਦੋਂ ਵੀ ਉਹਨੇ ਮੈਨੂੰ ਫੋਨ ਕਰਨਾ, ਉਹਨੇ ਕਹਿਣਾ, ਭੈਣੇ ਮੇਰਾ ਕੋਈ ਨਹੀਂ ਹੈਗਾ ਇਸ ਦੁਨੀਆ ਤੇ, ਮੇਰਾ ਕੋਈ ਨਹੀਂ ਹੈਗਾ, ਮੇਰਾ ਕੋਈ ਨਹੀਂ ਹੈਗਾ। ਵੀਹ ਸਾਲ ਤੋਂ ਤੰਗ ਰਹੀ ਮੇਰੀ ਭੈਣ। ਕਹਿੰਦਾ ਸੀ, ਉਹਨੂੰ ਕਹਿੰਦਾ ਸੀ, ਭੈਣੇ ਤੈਨੂੰ ਲੈ ਆਣਾ। ਕਹਿੰਦੀ ਸੀ ਮੇਰਾ ਪੁੱਤਰ ਵੱਡਾ ਹੋਵੇਗਾ, ਮੇਰਾ ਘਰ ਬਣ ਜਾਵੇਗਾ, ਮੈਂ ਪੇਕਿਆਂ ਤੇ ਨਹੀਂ ਜਾਣਾ। ਪਰ ਉਸਦੇ ਪੁੱਤਰ ਨੇ ਉਹਦਾ ਸਾਥ ਨਹੀਂ ਦਿੱਤਾ, ਬਿਲਕੁਲ ਨਹੀਂ ਸਾਥ ਦਿੱਤਾ ਪੁੱਤਰ ਨੇ। ਜੇ ਪੁੱਤਰ ਪਿਓ ਨੂੰ ਕਹਿੰਦਾ, ਪਿਓ ਮੇਰੀ ਮਾਂ ਨੂੰ ਨਾ ਮਾਰਿਆ ਕਰ, ਤੇ ਪਿਓ ਕਿਵੇਂ ਨਾ ਗੱਲ ਮੰਨਦਾ। ਪਿਓ ਪੁੱਤਰ ਇੱਕੋ ਹੀ ਫੈਸਲੇ ਤੇ ਚੱਲਦੇ ਸੀ।
ਸਾਹਿਬ, ਇੱਕ ਲੜਕੀ ਦੀ ਜਿਹੜੀ ਡੈਥ ਹੋ ਗਈ ਹੈ ਜੀ, ਸਹੁਰੇ ਪਰਿਵਾਰ ਤੋਂ ਤੰਗ ਸੀ, ਕੀ ਮਾਮਲਾ ਸੀ ਜੀ?
ਹਾਂ, ਇੱਕ ਲੜਕੀ ਸੀ ਸਿਮਰਨ ਕੌਰ, ਗੋਲੋਕਾ ਮੋੜ ਦੀ ਉਹ ਰਹਿਣ ਵਾਲੀ ਸੀ ਤੇ ਭਾਟੇ ਮੈਰਿਡ ਸੀ। ਅ, ਬੱਚੇ ਕਾਫੀ ਵੱਡੇ ਸੀਗੇ, ਸੋਲਾਂ ਸਾਲ ਦਾ ਵੱਡਾ ਬੇ ਉੱਨੀ ਸਾਲ ਦਾ ਬੇਟਾ ਸੀ ਉਹਦਾ ਤੇ ਸੋਲਾਂ ਸਾਲ ਦੀ ਬੇਟੀ ਸੀ। ਉਹ ਘਰ ਦੇ ਵਿੱਚ ਹੀ ਉਹਨਾਂ ਦਾ ਘਰੇਲੂ ਸੀਗਾ ਡਿਸਪਿਊਟ ਤੇ ਉਹਦੇ ਕਰਕੇ ਉਹਨੇ ਜਿਹੜਾ ਹੈਗਾ ਆਪਣੇ ਆਪ ਨੂੰ ਜਿਹੜਾ ਹੈਗਾ ਅੱਗ ਲਾ ਲਈ।
ਤੇ ਉਹਦੇ ਸੰਬੰਧੀ ਉਹਨੇ ਬਿਆਨ ਲਿਖਾਇਆ ਸੀਗਾ, ਜਿਹੜਾ ਮਰਦੇ ਸਮੇਂ ਦਾ ਬਿਆਨ ਆ ਉਹ ਅਸੀਂ ਉਹਦਾ ਕਲਮਬੰਦ ਕੀਤਾ। ਉਹਦੇ ਵਿੱਚ ਉਹਨੇ ਆਪਦੀ ਸੱਸ ਦਾ ਨਾਂ ਲਿਖਾਇਆ ਤੇ ਇੱਕ ਆਪਦੇ ਘਰ ਵਾਲੇ ਦਾ ਵੀ ਮੈਂ ਦੁੱਖ ਹੋ ਕੇ ਜਿਹੜਾ ਹੈਗਾ ਕਿ ਕਰ ਰਹੀ ਹਾਂ, ਇਹ ਸਟੈਪ ਚੁੱਕ ਰਹੀ ਹਾਂ। ਉਹਦੇ ਸੰਬੰਧੀ ਅਸੀਂ ਜਿਹੜੀ ਐਫ ਆਈ ਆਰ ਆ ਉਹ ਦਰਜ ਕਰਤੀ ਹੈ ਤਿੰਨ ਸੌ ਛੇ ਦੇ ਵਿੱਚ। ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਅ, ਪਰਿਵਾਰ ਵੱਲੋਂ ਇਹ ਗੱਲ ਕਹੀ ਜਾ ਰਹੀ, ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਸੰਸਕਾਰ ਨਹੀਂ ਕੀਤਾ ਜਾਊਗਾ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਜੀ, ਅੱਜ ਸੰਸਕਾਰ ਨਹੀਂ ਕੀਤਾ ਗਿਆ।
ਨਹੀਂ, ਅੱਜ ਅਸੀਂ ਉਹਨਾਂ ਦਾ ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜਾ ਹੈਗਾ ਦੋਸ਼ੀ ਤਾਂ ਅਸੀਂ ਹਰੇਕ ਮੁਕੱਦਮੇ ਦੇ ਵਿੱਚ ਹੀ ਦੇਖੋ ਅਰੈਸਟ ਕਰਨੇ ਹੁੰਦੇ ਆ। ਜੇ ਉਹਨਾਂ ਦੀ ਕੋਈ ਸਾਡੇ ਤੱਕ ਆਈ ਨਹੀਂ ਇਹ ਸ਼ਰਤ, ਜੇ ਉਹਨਾਂ ਨੇ ਕੀਤਾ ਤਾਂ ਦੋਸ਼ੀ ਤਾਂ ਅਸੀਂ ਤੁਰੰਤ ਅਰੈਸਟ ਕਰਨੇ ਹੀ ਕਰਨੇ, ਕਰ ਲਾਂਗੇ, ਦੋਸ਼ੀ ਅਰੈਸਟ ਵੀ ਕਰਾਂਗੇ ਜੀ।